ਕਬੱਡੀ ਵਾਲੀ ਵੀਡੀਓ ਦੇਖੋ ਯਾਰ, ਪਲੇਅਰਾਂ ਨਾਲ ਬਹੁਤ ਧੱਕਾ ਹੋਇਆ ਨਜਾਇਜ਼। ਆ ਕਬੱਡੀ ਵਾਲੀ ਵੀਡੀਓ ਦੇਖੋ। ਵੀਡੀਓ ਤਾਂ ਤੁਸੀਂ ਦੇਖ ਹੀ ਲਈ ਯਾਰ, ਕਿੰਨੀ ਮਾੜੀ ਗੱਲ ਆ ਬਾਈ ਯਾਰ, ਤੁਸੀਂ ਪਲੇਅਰਾਂ ਨਾਲ ਐਂ ਧੱਕਾ ਕਰੀ ਜਾਂਦੇ ਹੋ ਯਾਰ, ਠੀਕ ਹੈ। ਜੇ ਤੁਸੀਂ ਆਪਦੇ ਪਿੰਡ ਨੂੰ ਹੀ ਜਿਤਾਉਣਾ ਹੁੰਦਾ ਬਾਈ ਯਾਰ, ਇੰਨਾ ਸ਼ੋਰ ਸ਼ਰਾਬਾ ਕਿਉਂ ਕਰਦੇ ਹੁੰਦੇ ਹੋ ਤੁਸੀਂ, ਠੀਕ ਹੈ? ਇੰਨਾ ਟੈਂਟ ਟੁੰਟਾਂ ਦਾ ਖਰਚਾ ਕਿਉਂ ਤੁਸੀਂ ਇੰਨਾ ਮੰਨ ਕੇ ਚੱਲੋ ਦਿਖਾਵਾ ਜਿਹਾ ਕਰਦੇ ਹੁੰਦੇ ਹੋ? ਸਿੱਧਾ ਆਪਦੇ ਪਿੰਡ ਨੂੰ ਹੀ ਜਿਤਾ ਦਿਆ ਕਰੋ ਨਾ, ਸਿੱਧਾ ਪਿੰਡ ਨੂੰ ਆਪਦੇ ਨੂੰ ਟਰੋਫੀ ਫੜਾ ਦਿਆ ਕਰੋ ਹੱਥ 'ਚ, ਠੀਕ ਹੈ? ਇੰਨਾ ਦਿਖਾਵਾ ਨਾ ਕਰਿਆ ਪਰ ਇਹ ਦਿਖਾਵਾ ਕਰਨ ਦੀ ਲੋੜ ਨਹੀਂ ਤੁਹਾਨੂੰ ਯਾਰ, ਠੀਕ ਹੈ ਨਾ? ਜੇ ਤੁਸੀਂ ਐਂ ਨਜਾਇਜ਼ ਪਲੇਅਰਾਂ ਨਾਲ ਧੱਕਾ ਕਰਨਾ ਹੁੰਦਾਗਾ, ਠੀਕ ਹੈ? ਜੇ ਕੋਈ ਸਹੀ ਗੱਲ ਤੇ ਬੰਦਾ ਬੋਲਦਾਗਾ, ਤੁਸੀਂ ਪਲੇਅਰਾਂ ਨੂੰ ਧੱਕਾ ਮਾਰਦੇ ਹੋ ਫਿਰ, ਠੀਕ ਹੈ? ਬਹੁਤ ਮਾੜੀ ਗੱਲ ਹੈ ਯਾਰ ਇਹ ਇਹਨਾਂ ਵਾਸਤੇ, ਸੋਸਾਇਟੀ ਵਾਸਤੇ, ਠੀਕ ਹੈ? ਬਹੁਤ ਮਾੜੀ ਗੱਲ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਜਿਹੜੀ ਇਹਨਾਂ ਤੱਕ ਵੀਡੀਓ ਪਹੁੰਚੇ, ਠੀਕ ਹੈ? ਤੇ ਇਹਨਾਂ ਨੂੰ ਸ਼ਰਮਿੰਦਗੀ ਮਹਿਸੂਸ ਹੋਵੇ।